ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਨੱਥੂਵਾਲਾ ਗਰਬੀ ਦੇ ਵਿੱਚ, ਤੇ ਇਹ ਪਿੰਡ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ। ਤੇ ਜਦੋਂ ਆਪਾਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਜਾਂਦੇ ਆ, ਜਿੱਥੇ ਚੁਰਸਤਾ ਪੈਂਦਾ ਵਾ, ਇੱਕ ਸੜਕ ਵੱਡੇ ਘਰ ਨੂੰ ਤੇ ਇੱਕ ਬਾਘੇ ਪੁਰਾਣੇ ਨੂੰ, ਇੱਕ ਸੜਕ ਆ ਜਿਹੜੀ ਉਹ ਨੱਥੂ ਵਾਲੇ ਗਰਬੀ ਨੂੰ ਆ ਜਾਂਦੀ ਆ। ਮਿੱਤਰੋ ਰੋਡੇ ਇਸ ਪਿੰਡ ਦਾ ਗਵੰਡੀ ਪਿੰਡ ਆ, ਤੇ ਇਸ ਪਿੰਡ ਦਾ ਗਵੰਡੀ ਪਿੰਡ ਆ ਜਿਹੜਾ ਮਿੱਤਰੋ ਹਰੀਏ ਵਾਲਾ ਵੀ ਇਸ ਪਿੰਡ ਦਾ ਗਵੰਡੀ ਪਿੰਡ ਰਹਿ ਗਿਆ। ਸੈਂਟਰ ਦੇ ਵਿਚਾਲੇ ਇਹਨਾਂ ਪਿੰਡਾਂ ਦੇ ਕਰਕੇ ਇਹ ਵਸਿਆ ਹੋਇਆ ਨਗਰ ਆ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਇੱਕ ਪਹਿਲਾ ਸੂਆ ਝੋਟੀ ਤੁਹਾਨੂੰ ਵਿਖਾਉਣੀ ਆ, ਕੀ ਇਹਦੀ ਡਿਟੇਲ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਵੀਰ ਤੋਂ ਲੈਣੀ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੱਡੇ ਬਾਈ?
ਠੀਕ ਠਾਕ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ?
ਸਭ ਠੀਕ ਠਾਕ।
ਠੀਕ ਆ। ਨਾਮ ਦੱਸ ਦਈਏ ਵੀਰੇ ਇੱਕ ਵਾਰੀ ਆਪਣਾ।
ਨਾਮ ਲੱਖਾ ਸਿੰਘ।
ਲੱਖਾ ਸਿੰਘ, ਸਨ ਆਫ ਵੀਰੇ?
ਕੇਵਲ ਸਿੰਘ।
ਕੇਵਲ ਸਿੰਘ। ਲੱਖੇ ਬਾਈ, ਝੋਟੀ ਆ ਜਿਹੜੀ ਆਪਣੀ, ਇਹ ਕਿੰਨਵਾਂ ਸੂਆ ਵੀਰੇ?
ਪਹਿਲਾ ਸੂਆ ਬਾਈ।
ਪਹਿਲਣ ਆ। ਕਿੰਨੇ ਉਮਰ ਕਿੰਨੀ ਹੋ ਗਈ ਇਹਦੀ ਬਾਈ?
ਹੈਗੀ ਆ 3 ਸਾਲ।
3 ਸਾਲ ਹੈਗੀ ਆ। ਮਾਂ ਦਾ ਦੁੱਧ ਕਿੰਨਾ ਕੁ ਸੀ ਲੱਖੇ ਬਾਈ?
12-13 ਲੀਟਰ ਸੀਗਾ ਜੀ।
12-13। ਦਿਨ ਕਿੰਨੇ ਲੈ ਜੂਗੀ ਲੱਖੇ ਬਾਈ ਹਜੇ?
ਲੈ ਜਾਊ 4-5 ਦਿਨ ਹੋਰ।
4-5 ਦਿਨ ਹਜੇ ਲੈ ਜੂਗੀ। ਤੇਰੇ ਹਿਸਾਬ ਦੇ ਨਾਲ ਝੋਟੀ ਇਹ ਵੀ ਦੁੱਧ ਤਾਂ 11 ਕੁ ਕਿਲੋ ਦੇ ਜੂਗੀ ਪਹਿਲੇ ਸੂਏ ਦੇ ਵਿੱਚ, ਹਨਾ?
ਦੇ ਜੂਗੀ ਬਾਈ ਸੇਵਾ ਦੇ ਨਾਲ।
ਦੇ ਜੂਗੀ ਬਾਈ। ਤੇ ਟੀਕਾ ਟੂਕਾ ਦਾ ਪਤਾ ਕੁਛ ਇਹਦੇ ਬਾਰੇ ਕਿ ਨਹੀਂ ਪਤਾ?
ਡਾਇਰੈਕਟ ਹੀ ਹੈ।
ਡਾਇਰੈਕਟ ਹੀ ਆ, ਲੋਕਲ ਸਾਹਣ ਤੋਂ, ਪਿੰਡ ਦੇ ਤੋਂ?
ਪਿੰਡ ਤੋਂ ਹੀ ਕਰਵਾਈ ਹੈ।
ਠੀਕ ਆ ਬਾਈ, ਰੇਟ ਕੀ ਰਹੂਗਾ ਵੀਰੇ ਇਹਦਾ?
1.5।
1.5, ਮਾਣ ਤਾਣ ਹੋ ਜਾਊਗਾ ਵੱਡੇ ਬਾਈ?
ਹਾਂਜੀ ਬਾਈ।
ਠੀਕ ਆ ਵੀਰੇ। ਵੀਰੇ ਕੱਢੇਗਾ ਬਾਹਰੋਂ, ਤੋਰੇਗਾ ਮਾੜਾ ਜਿਹਾ?
ਤੋਰ ਦੇਣੇ ਬਾਈ।
ਠੀਕ ਆ ਵੀਰੇ। ਲੈ ਵੀ ਮਿੱਤਰੋ, 1,05,000 ਰੁਪਈਆ ਇਹਦੀ ਕੀਮਤ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਤੁਹਾਡਾ। ਪਹਿਲਾ ਸੂਆ ਝੋਟੀ ਆ, ਸੂਣ ਦੇ ਵਿੱਚ ਹਜੇ ਕਰਮਾਂ ਵਾਲੀ ਨੇ ਨਾ 5-7 ਦਿਨ ਬਾਈ ਆਂਦਾ, ਪਰ ਮੈਂ ਜਿੱਥੋਂ ਝੋਟੀ ਦੇ ਕੋਲੇ ਜਿਵੇਂ ਝੋਟੀ ਦੇ ਆਰ ਵੇਖ ਰਿਹਾ, ਜਿਵੇਂ ਝੋਟੀ ਦੇ ਅੰਗ ਦੇਖ ਰਿਹਾ, ਮੇਰਾ ਟੀਚਾ ਆਂਦਾ ਵੀ ਝੋਟੀ 10 ਦਿਨ ਨਹੀਂ ਹਜੇ ਸੂੰਦੀ, ਕਿਉਂਕਿ ਝੋਟੀ ਨੇ ਉੱਤੋਂ ਢਿੱਲਾਪਣ ਕਰਨਾ ਹੀ ਹਜੇ ਸ਼ੁਰੂ ਕੀਤਾ। ਅੱਗੇ ਅੱਗੇ ਤਿਆਰੀ ਆ ਜਿਹੜੀ ਪੂਰੀ ਜ਼ਬਰਦਸਤ ਕਰੂਗੀ, ਜਿਵੇਂ ਜਿਵੇਂ ਇਹ ਟਾਈਮ ਤੇ ਆਊਗੀ, ਜਿਵੇਂ ਜਿਵੇਂ ਇਹ ਦਿਨਾਂ ਤੇ ਆਊਗੀ। ਪਾਸੇ ਦੇ ਜੋੜੀਆਂ ਦੇ ਵਿੱਚ ਥੋੜਾ ਜਿਹਾ ਗੈਪ ਜ਼ਰੂਰ ਘੱਟ ਆ, ਪਰ ਜਦੋਂ ਆਪਾਂ ਅੱਗੋਂ ਧੁੰਨੀ ਵਾਲੇ ਪਾਸੇ ਨੂੰ ਪਿਛਾਂ ਨੂੰ ਨਿਗਾਹ ਮਾਰਦੇ ਆ ਤੇ ਉਹ ਗੈਪ ਆ ਜਿਹੜਾ ਇਹਦੇ ਵਿੱਚ 1.5 ਗਿੱਠ, ਗਿੱਠ ਦੇ ਕਰੀਬ ਟੌਰਾਂ ਨਾਲ ਆ। ਥਣ ਦਾ ਸਾਈਜ਼ ਬਹੁਤ ਚੰਗਾ ਵਾ, ਥਣ ਦੀ ਮਜ਼ਬੂਤੀ ਬਹੁਤ ਚੰਗੀ ਕੱਢੂਗੀ, ਥਣ ਚੰਗਾ ਕੱਢ ਕੇ ਤਿਆਰ ਹੋਊਗੀ ਕਰਮਾਂ ਵਾਲੀ ਮਿੱਤਰੋ। ਔਰ ਬਾਕੀ ਫਸਟ ਕਲਾਸ ਬਣੂਗੀ। ਪੱਟਾਂ ਤੋਂ ਤਾਂ ਥੋੜੀ ਜਿਹੀ ਪੂਛ ਆ ਜਾਂਦੀ। ਪੂਛ ਟੁੱਟੀ ਟੱਟੀ ਸੀ ਪਹਿਲਾਂ ਵੀਰੇ ਛੋਟੀ ਹੁੰਦੀ ਸੀ ਕਿਤੇ?
ਨਹੀਂ, ਪਹਿਲਾਂ ਹੀ ਆਏ ਸੀਗੇ।
ਅੱਛਾ, ਜਮੰਦਰੋਂ ਹੀ ਆਈ ਆ।
ਹਾਂਜੀ।
ਠੀਕ ਆ ਬਾਈ। ਲੈ ਵੀ ਮਿੱਤਰੋ, ਪੂਛ ਆ ਜਿਹੜੀ ਉਹ ਤੁਹਾਨੂੰ ਦੱਸ ਦਿੱਤੀ ਆ। ਬਾਕੀ ਝੋਟੀ ਦਾ ਕੱਦ ਬਹੁਤ ਆ, ਪਿੱਠ ਪੁੜਾ ਬਹੁਤ ਆ, ਖੜਨੀ ਖੁੜਨੀ ਝੋਟੀ ਦੀ ਚੰਗੀ ਆ। 1,05,000 ਰੁਪਈਆ ਰੇਟ ਆ, ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਲੱਖੇ ਬਾਈ, ਨੰਬਰ ਦੇਈਂ ਕੇਰਾਂ ਦੀ।
98556 10968।
ਜੀ। ਇੱਕ ਵਾਰੀ ਹੋਰ ਬੋਲ ਦੇ ਵੀਰੇ।
98556 10968।
98556 109 68, 98556 10968, ਠੀਕ ਹੈ।
68।
98556 109 68 ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
68।
ਪਿੰਡ ਆ ਨੱਥੂ ਵਾਲਾ ਗਰਬੀ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਮੋਗਾ, ਲੱਖਾ ਬਾਈ ਦਾ ਨਾਮ ਆ ਮਿੱਤਰੋ। ਤੇ ਜਿਹੜੇ ਭਰਾ ਨੂੰ ਇਹ ਝੋਟੀ ਪਸੰਦ ਆ ਜਾਊਗੀ, ਤੁਸੀਂ ਗੱਲਬਾਤ ਕਰ ਸਕਦੇ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ, ਜਲਦ ਮਿਲਦੇ ਰਹਾਂਗੇ ਫਿਰ ਕਿਸੇ ਨਵੇਂ ਵਿਸ਼ੇ ਦੇ ਨਾਲ। ਜਿਉਂਦੇ ਰਹੋ, ਸ਼ੁਕਰੀਆ।